ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਇੱਥੇ ਮੰਮੀ ਤੇ ਮਨਦੀਪ ਦੋਨੇ ਤਿਆਰ ਹੋ ਗਈਆਂ, ਨਹਾ ਧੋ ਕੇ ਸਿਰ ਨਹਾ ਲੀਆਂ, ਕਿਉਂਕਿ ਅੱਜ ਜਿਵੇਂ ਤੁਹਾਨੂੰ ਵਲੌਗ ਹਨਾ ਪਹਿਲਾਂ ਵਲੌਗ ਬਣਾਇਆ ਸੀਗਾ ਹਨਾ ਮੇਰੀ ਦਰਾਣੀ ਨੇ, ਤਾਂ ਤੁਹਾਨੂੰ ਵਲੌਗ ਵਿੱਚ ਸਾਰਾ ਕੁਝ ਦੱਸਿਆ ਸੀਗਾ ਵੀ ਅਸੀਂ ਭੂਆ ਸਤੀ ਦੀ ਸੁੱਖ ਧਰਾਉਣ ਜਾਣਾ। ਤੇ ਅੱਜ ਉਹ ਦਿਨ ਆ ਗਿਆ, ਜਨਮਾਸ਼ਟਮੀ ਵਾਲੇ ਦਿਨ ਇਹਨਾਂ ਨੇ ਜਾਣਾ ਏ ਤੇ ਰਾਤ ਦੀ ਚੌਂਕੀ ਭਰ ਹੋ ਗਈ, ਅਗਲੇ ਦਿਨ ਆਉਣਾ ਏ ਜਿੱਦਣ ਗੁੱਗਾ ਮਾੜੀ ਨੌਮੀ ਦਾ ਮੇਲਾ ਏ। ਤੇ ਕਿਉਂਕਿ ਸਾਰੀ ਰਾਤ ਉੱਥੇ ਚੌਂਕੀ ਭਰਨੀ ਹੁੰਦੀ ਹੈ। ਇਹ ਅੱਜ ਇਹ ਚੱਲੇ ਨੇ ਵਿਆਹ ਦੀ ਸੁੱਖ ਧਰਾਉਣ ਤੇ ਇਹ ਤੋਂ ਬਾਅਦ ਅਗਲੇ ਸਾਲ ਜਾਣਗੇ ਅਬੂ ਦੀ ਸੁੱਖ ਧਰਾਉਣ। ਪਹਿਲਾਂ ਇਹਨਾਂ ਦੇ ਵਿਆਹ ਦੀ ਉਤਰੂਗੀ, ਕਿਉਂਕਿ ਪਹਿਲਾਂ ਵਿਆਹ ਦੀ ਉਤਰੀ ਨਹੀਂ ਹੈਗੀ, ਇਸ ਕਰਕੇ ਹੁਣ ਇਸ ਵਾਰ ਚੱਲੇ ਆ। ਤੇ ਜਿਵੇਂ ਤੁਹਾਨੂੰ ਵਲੌਗ 'ਚ ਦੱਸਿਆ ਹੈ ਪਹਿਲਾਂ ਵੀ, ਅੱਜ ਹੁਣ ਜਾ ਕੇ ਉੱਥੇ ਪਹਿਲਾਂ ਇਹਨਾਂ ਦੀਆਂ ਲਾਵਾਂ ਹੋਣਗੀਆਂ ਜਾਣ ਸਾਰ ਹਨਾ, ਤੇ ਉਹਦੇ ਲਈ ਆਪਣੀ ਤਿਆਰੀ ਸ਼ਿਆਰੀ ਕਰ ਰਹੇ ਆ। ਇੱਥੇ ਮੇਰੀ ਪੂਰੀ ਆਵਾਜ਼ ਹੈ ਜਿਹੜੀ ਉਹ ਬੰਦ ਹੋ ਗਈ ਸੀਗੀ, ਆਈ ਨਹੀਂ ਸੀਗੀ। ਜਿਹੜੀ ਅਸੀਂ ਗੱਲਾਂ ਬਾਤਾਂ ਮਤਲਬ ਮਾਰ ਰਹੇ ਸੀਗੇ, ਤੁਹਾਨੂੰ ਦੱਸ ਰਹੇ ਸੀਗੇ ਵੀ ਉੱਥੇ ਕਿਆ ਹੋਣਾ, ਕਿਵੇਂ ਹੋਣਾ ਤੇ ਕੀ ਕੀ ਪੈਕਿੰਗ ਕਰਨੀ ਹੈ, ਵੀ ਕਿਹੜਾ ਕਿਹੜਾ ਸਮਾਨ ਲੈ ਕੇ ਜਾਣਾ ਹੈ, ਵੀ ਉੱਥੇ ਨਾਲ ਬਾਹਮਣੀ ਤਾਈ ਵੀ ਲੈ ਕੇ ਜਾਂਦੇ ਹੁੰਦੇ ਨੇ ਹਨਾ। ਤੇ ਮਨਦੀਪ ਉਹ ਪੁੱਛ ਰਹੀ ਸੀਗੀ ਵੀ ਉੱਥੇ ਵੀ ਆਪਣੇ ਹੋਰ ਵੀ ਕਾਫੀ ਜਣੇ ਹੋਣਗੇ, ਤਾਂ ਕਰਕੇ ਵੀ ਫਿਰ ਮੰਮੀ ਕਹਿ ਰਹੀ ਸੀ ਨਹੀਂ, ਉਹ ਤਾਂ ਹੁਣ ਉੱਥੇ ਜਾ ਕੇ ਹੀ ਪਤਾ ਲੱਗੂਗਾ। ਤੇ ਇੱਥੇ ਇਮਲੀ ਦਾ ਪੈਕਟ ਵੀ ਮੰਗਾ ਲਿਆ, ਜਿਹੜਾ ਕਿ ਹੁਣ ਮੈਂ ਭਿਓ ਕੇ ਰੱਖਣਾ ਹੈ ਬਸ। ਫਿਰ ਇੱਧਰ ਮੰਮੀ ਕੱਪੜੇ ਲਾ ਰਹੀ ਸੀਗੀ ਤੇ ਆ ਮੰਮੀ ਮਜ਼ਾਕ ਕਰ ਰਹੀ ਸੀਗੀ ਵੀ ਸਾਡੇ ਜੋਗੀ ਰੱਖ ਲਿਓ। ਮੈਂ ਕਿਹਾ ਲੈ ਹੁਣ ਮੇਲਾ ਤਾਂ ਆਉਣ ਵਾਲਾ ਏ, ਵੀ ਤੁਸੀਂ ਉੱਥੇ ਮੇਲੇ ਪਰ ਤਾਂ ਜਾ ਰਹੇ ਹੋ, ਉੱਥੇ ਖਾਓਗੇ ਹੀ, ਵੀ ਹੁਣ ਅਗਲੇ ਦਿਨ ਸਵੇਰੇ ਬਾਸੇ ਆ ਕੇ ਖਾਓਗੇ, ਤੁਸੀਂ ਉੱਥੇ ਤਾਜ਼ੇ ਜਾ ਕੇ ਖਾਇਓ ਮੇਲੇ 'ਚ। ਉਹ ਹੱਸ ਰਹੀ ਸੀਗੀ, ਕਹਿੰਦੀ ਨਹੀਂ ਨਹੀਂ, ਮੈਂ ਮਖੌਲ ਕਰ ਰਹੀ ਹਾਂ, ਸਾਡੇ ਜੋਗੇ ਨਾ ਬਣਾਇਓ, ਕਿਉਂਕਿ ਹੁਣ ਮੇਲਾ ਆ ਰਿਹਾ, ਰੋਜ਼ ਬਣਨੇ ਭਰੇ ਆ। ਥੋੜ੍ਹੀ ਜਿਹੀ ਵੱਧ ਹੋਰ ਪਾ ਲੈਣੀ ਆ ਨਾ। ਲਓ ਜੀ, ਇਹਨੇ ਇਮਲੀ ਮੈਂ ਭਿਓ ਕੇ ਰੱਖ ਦਿੰਦੀ ਆ, ਫਿਰ ਘੰਟੇ ਡੇਢ ਘੰਟੇ ਤੱਕ ਐਨ ਭਿੱਜ ਜੂਗੀ ਇਹ। ਹੁਣ ਜਿਹੜੀ ਆ ਬਾਕੀ ਬਚੀ ਹੈ ਨਾ, ਇਹ ਅਸੀਂ ਮੇਲੇ ਵਾਲੇ ਦਿਨ ਵਾਸਤੇ ਰੱਖ ਲਈ, ਜਿਹੜਾ ਸਾਡੇ 9-10 ਦਿਨ ਤੱਕ ਮੇਲਾ ਆਊਗਾ ਤੀਜ ਦਾ, ਦੂਜ ਦਾ, ਫਿਰ ਉਹਨੂੰ ਅਸੀਂ ਪਕੌੜੇ ਪਕੌੜੇ ਬਣਾਵਾਂਗੇ ਹਨਾ, ਫਿਰ ਕੰਮ ਆ ਜੂਗੀ ਸਾਡੇ। ਇਸ ਕਰਕੇ ਹੁਣ ਜਿੰਨੀ ਕੁ ਜ਼ਰੂਰਤ ਹੈ ਸ਼ਾਮ ਨੂੰ, ਹੁਣ ਤਿੰਨ ਚਾਰ ਜਣੇ ਤਾਂ ਚਲੇ ਹੀ ਜਾਣਗੇ, ਬਸ ਬਸ ਅਸੀਂ ਉਹ ਰਹਿ ਜਾਂਗੇ, ਇਸ ਕਰਕੇ ਥੋੜ੍ਹੀ ਉਹ ਭਿਓ ਲਈ, ਭਿਓ ਕੇ ਰੱਖਤੀ। ਹੁਣ ਘੰਟੇ ਡੇਢ ਘੰਟੇ ਬਾਅਦ ਆਨੇ ਦਾ ਐਨ ਪੇਸਟ ਜਿਹੜਾ ਸਾਰਾ ਉਤਰ ਜੂਗਾ, ਫਿਰ ਇਹਨੂੰ ਬਣਾ ਲਾਂਗੇ। ਅੱਜ ਬ੍ਰੈਡ ਬਣਾਵਾਂਗੇ ਅਸੀਂ, ਕਿਉਂਕਿ ਬ੍ਰੈਡ ਜਿਹੜੇ ਬਹੁਤ ਘੱਟ ਖਾਂਦੇ ਆ। ਪਕੌੜੇ ਵੀ ਬਣਾਈ ਜਾਂਦੇ ਆ, ਬ੍ਰੈਡ ਕਦੇ ਕਦੇ ਬਣਾਉਂਦੇ ਆ। ਰਿਸ਼ਤੇਦਾਰ ਬਾਅਦ ਚ ਨਿਕਲਦੇ ਨੇ, ਪਹਿਲਾਂ ਕੈਮਰੇ ਵਾਲੇ ਆ ਜਾਂਦੇ ਨੇ। ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ।
ਲਓ ਜੀ, ਆ ਗਈ।
ਸਤਿ ਸ਼੍ਰੀ ਅਕਾਲ।
ਆ ਗਈ ਜਨਤਾ। ਉਹ ਇੱਕ ਇੱਕ ਨਿਕਲੇ ਨਹੀਂ ਰਿਹਾ।
3 ਵਜੇ ਟਾਈਮ ਦੇ ਰਹੇ ਤੇ। ਸਤਿ ਸ਼੍ਰੀ ਅਕਾਲ।
ਸਾਰੇ ਇਕੱਠੇ।
ਇਸ ਨੂੰ ਜਗ ਉਹਨਾਂ ਲੱਗ
ਹੋਰ ਜਾ ਬਾਹਰ ਕਿੱਥੇ ਜਾਣਾ?
ਫਿਰ ਉਹ ਨਹੀਂ ਗਿਆ।
ਉਹਦਾ ਬਹੁਤ ਲੱਗੀ ਹੋਏ।
ਬਾ ਦਿਖ ਗਿਆ, ਇੰਨਾ ਕੀ ਦਿਖਾਉਣਾ ਤੁਹਾਨੂੰ।
ਕਿਸੇ ਤੇ ਵਿਛਾਈ ਨਾ ਜਾਵੇ।
ਛਾਣ ਲਿਆ ਨਾ।
<laughs>
ਦੋ ਥੈਲੇ ਸੀ ਗੱਡੀ ਜਗ੍ਹਾ ਸਾਡੀ ਹੈ ਨਹੀਂ।
ਟਰੈਕਟਰ ਉਹਨਾਂ ਬਾਹਰ ਖੜਿਆ।
ਓਏ ਹਾਂ, ਹੁਣ ਤਾਂ ਤੂੰ ਗੱਡੀ ਲੈ ਕੇ ਆਇਆ, ਧਰ ਲਿਆਂਦਾ ਥੱਲੇ।
ਗੱਡੀ ਸਾਡੀ ਸਮਾਨ ਨਹੀਂਗਾ ਵੀ ਟੀਕਾ ਨਹੀਂ।
ਹੈ
ਬਾਈ ਦਾ ਕਾਹਦੇ ਥੱਲੇ ਲਿਆ? ਮੱਕੀ ਲਈ ਆ
ਮੱਕੀ ਦੇ
ਮੱਕੀ ਲਈ ਆ।
400।
ਵੀ ਤਾਂ ਤੁਹਾਡੇ ਕੋਲ ਹੀ ਰਹਿ ਕੇ ਆਈ ਆ ਹੈ।
ਆ ਤਾਂ ਮਗਰੋਂ ਲਿਆਵਾਂਗੇ ਨੌਮੀ ਤੋਂ ਕਹਿੰਦਾ।
ਚਲੋ ਜੀ, ਆ ਗਏ, ਇਕੱਠੇ ਹੋ ਕੇ
ਹੋਰ
ਹੁਣ ਧੁੱਪ ਲੱਗ ਗਈ ਪੈਣ।
ਆ ਗਏ ਨੇ।
ਗਲਾਨ ਚ ਗੰਡਾਈ ਗਈ ਆ, ਟਰੈਕਟਰ ਬਾਹਰ ਖੜਿਆ।
ਓਏ ਮੈਂ ਫੇਰ ਆ ਗਈ ਹਨੀ।
ਓਪਰਾ ਨਹੀਂ ਕਰ ਰਿਹਾ ਨਾ।
ਪਹਿਲੇ ਬੇੜੇ ਚ।
ਹੋਰ
ਸੁੱਤਾ ਉੱਠੇ।
ਅਬੂ ਹੋ ਗਿਆ ਤਿਆਰ, ਕਿਉਂਕਿ ਅਬੂ ਚੱਲਿਆ ਹੁਣ ਉਧਰ ਆਣ ਸਾਰ ਰਿਸ਼ਤੇਦਾਰ ਲਾਤੇ ਕੰਮ ਧਾਰਾਂ ਧੂਰਾਂ ਕੱਢਣ, ਤੇ ਅਬੂ ਜਾ ਰਿਹਾ ਇੱਧਰ। ਦੇਖਿਓ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ ਜੀ ਹੈ।
ਅਬੂ ਉਹ ਗੱਡੀ ਗੱਡੀ
ਉਹ ਭੱਜ ਗਿਆ, ਉਹ ਮੈਂ ਉਹਦੀ ਆਵਾਜ਼ ਬੰਦ ਕਰਤੀ ਗਾਣਿਆਂ ਦੀ, ਉਹ ਜਦੇ ਭੱਜ ਗਿਆ।
ਗੱਡੀ ਦੇਖਣ ਗਿਆ, ਉਹਨਾਂ ਵੀ ਤਿਆਰ ਤਾਂ ਹੋ ਰਹੇ ਨੇ।
ਤੇ ਹੁਣ ਤੁਸੀਂ ਤਿਆਰ ਹੋ ਜਾਣ ਨੂੰ? ਕਿੰਨਾ ਟਾਈਮ ਹੋ ਗਿਆ?
3:15 ਹੋ ਗਏ ਨਾ ਜਾਜੂ?
ਮੈਂ ਹਮੇਸ਼ਾ ਵੀਡੀਓ 'ਚ ਟਾਈਮ ਪੁੱਛਦੀ ਹਾਂ। 3:15 ਹੋ ਗਏ।
3:15 ਹੋ ਗਏ। ਬਸ ਮੰਮੀ ਧਾਰ ਕੱਢ ਕੇ ਮੰਮੀ ਤਾਂ
3 ਵਜੇ ਅੱਜ ਸਾਜਰੇ ਧਾਰਾਂ ਕੱਢਤੀਆਂ, ਕਿਉਂਕਿ ਫਿਰ ਸ਼ਾਮ ਨੂੰ ਔਖਾ ਏ ਹਨਾ।
ਸ਼ਾਮ ਨੂੰ ਰਜਿੰਦਰ ਦੀਦੀ ਬੈਠ ਕੇ ਦੇਖੀ, ਕਹਿੰਦੀ ਕੈੜੀ ਜਾਂਦੀ, ਮੈਂ ਤਾਂ ਉੱਥੇ ਨਿਕਲਦੀ ਨਹੀਂ ਹੈਗੀ।
ਫਿਰ ਉਹ ਦੂਜੀ ਦੀ ਕੱਢ ਕੇ ਆਈ ਹੈ ਮੈਸ ਦੀ, ਇੱਕ ਦੀ ਕੱਢ ਕੇ ਆਈ ਹੈ।
ਇੱਕ ਦੀ ਨਿਕਲਦੀ, ਇੱਕ ਦੀ ਨਿਕਲ ਗਈ, ਇੱਕ ਦੀ ਨਿਕਲਦੀ।
ਦੇਖੀ ਜਾਓ, ਹੌਲੀ ਹੌਲੀ ਕੱਢੂਗੇ, ਜਦ ਤੱਕ ਤਾਂ ਆ ਜਾਓਗੇ।
ਆ ਜਾਊਂਗੇ ਸਵੇਰੇ ਤਾਂ ਸਾਜਰੇ ਆ ਜਾਂਗੇ।
ਹਾਂ, ਸੱਜ ਰਹੀ ਉੱਥੇ।
ਐਨੇ ਮੰਮੀ ਕਹਿ ਰਹੀ ਗਾਂ ਤੇ ਉਹ ਮੈਸ ਦੀ ਕੱਢ ਲੂਗੀ, ਉਹਦੀ ਜਿਹੜੀ ਕੈੜੀ ਆ ਉਹ ਮੰਮੀ ਕਹਿੰਦੀ ਮੈਂ ਆ ਕੇ ਕੱਢ ਲੂੰਗੀ।
ਹੂੰ ਹਾਂ, ਤੇ ਉੱਥੇ ਜਾਣ ਸਾਰ ਤੁਸੀਂ ਹੁਣ ਲੈਣੇ ਆ ਫੇਰੇ ਲਾਵਾਂ
ਅੱਲਾ ਜਾਣ ਸਾਰ ਥੋੜੀ,
ਨਾ, ਜਾਣ ਸਾਰ ਨਹੀਂ, ਰਾਤ ਨੂੰ।
ਰਾਤ ਨੂੰ 2 ਵਜੇ,
ਪਹਿਲਾਂ ਪਹਿਲਾਂ ਨਾ 2 ਵਜੇ ਨਹੀਂ, ਨਹੀਂ ਹੁਣ ਇੱਕ ਵਾਰੀ ਜਾਣ ਸਾਰ ਲੈਣੇ ਆ।
12 ਵਜੇ ਤੋਂ ਬਾਅਦ ਹੈ।
ਹਾਂ, ਇੱਕ ਵਾਰ ਤਾਂ ਜਾਣ ਸਾਰ ਹੁਣ।
ਇਹ ਚ ਭੀੜ ਘੱਟ ਹੋਊਗੀ
ਇਹ 'ਚ ਭੀੜ ਘੱਟ ਹੋਊਗੀ, ਸਵੇਰ ਵਾਲੀ 'ਚ ਜ਼ਿਆਦੇ ਆਊਗੀ।
ਓਏ ਇਹਦਾ ਕੀ ਯਾਰ।
ਇਹ ਸਵੇਰ, ਹਾਂ, ਸਵੇਰ ਵਾਲੀ 'ਚ ਜ਼ਿਆਦੇ ਹੋਊਗੀ।
ਹਨਾ, ਕਿਉਂਕਿ ਉਦੋਂ ਸਾਰੇ ਫਿਰ ਇਕੱਠੇ ਇੱਕ ਲੱਖ ਉੱਠਣਗੇ ਨਾ।
ਹਾਂ, ਹੁਣ ਤਾਂ ਤੁਸੀਂ ਜਾਂਦੇ ਮੇਰੇ ਖਿਆਲ ਤੇ ਪਹਿਲਾਂ ਦੀਵੇ ਦੂਵੇ ਲਾਉਣੇ ਆ ਜਾ ਕੇ।
ਪਹਿਲਾਂ ਦੀਵੇ ਲਾਵਾਂਗੇ, ਮੱਥਾ ਟੇਕਾਂਗੇ, ਫੇਰ ਫੇਰੇ ਲਾਵਾਂਗੇ, ਫੇਰ ਵਿਹਲੇ
ਹਾਂ, ਸਾਰੇ ਕਿਤੇ ਮੱਥਾ ਟੇਕੋਗੇ, ਦੀਵੇ ਲਾਉਂਗੇ, ਫਿਰ ਫੇਰੇ ਲਾਉਂਗੇ। ਹਾਂ, ਬਾਕੀ ਮੈਨੂੰ ਇੰਨਾ ਯਾਦ ਵੀ ਨਹੀਂ ਵੀ ਪਹਿਲਾਂ ਲਾਵਾਂ ਲਾਉਂਗੇ ਕਿ ਦੀਵੇ ਲਾਉਂਗੇ।
ਖਾਸੇ ਸਾਲ ਹੋ ਗਏ ਨਾ, 14 ਸਾਲ ਦੀ ਗੱਲ ਹੋ ਗਈ।
ਹਾਂ, ਖਾਸੇ ਸਾਲ ਹੋ ਗਏ। ਹਾਂ, ਚੱਲ ਹੁਣ ਤੂੰ ਵੀ ਭੂਆ ਸਤੀ ਦਾ ਮੇਲਾ ਦੇਖਿਆ, ਤੈਨੂੰ ਇਸ ਵਾਰ ਪਹਿਲੇ ਵਾਰ ਐਕਸਪੀਰੀਅੰਸ ਹੋ ਜਾਊਗਾ। ਫਿਰ ਜਦ ਅਬੂ ਵਾਰੀ ਜਾਊਂਗੀ ਜਦ, ਫਿਰ ਤੈਨੂੰ ਫਿਰ ਪਤਾ ਲੱਗ ਜਾਊਗਾ।
ਅਗਲੀ ਵਾਰ ਆਊਗਾ ਦੇਖਿਆ ਫਿਰ ਪਤਾ ਲੱਗ ਜੂਗਾ।
ਹਾਂ ਹਾਂ, ਵੱਡਾ।
ਚਲ ਅਬੂ ਵੀ ਬੜਾ ਹੋ ਜੂ, 2.5 ਸਾਲ ਦਾ ਹੋ ਜਾਣਾ ਅਗਲੇ ਸਾਲ ਨੂੰ।
ਚਲੇ ਲੈ, ਕਿੱਥੇ
ਚਲ ਆ, ਹੋਰ ਕੀ ਰਹਿ ਗਿਆ? ਉਹ ਵੀ ਨੀ ਲੱਗਣਾ।
ਉਹ ਬੈਗ ਲੈ ਗਿਆ, ਬੈਗ ਲੈ ਗਿਆ ਚੱਕ ਕੇ।
ਲੰਘ ਗਿਆ?
ਬਾਹਰੇ ਬਾਹਰੇ ਗਿਆ।
ਬਾਹਰੇ ਗਿਆ, ਉਹਦੇ ਪੈਸੇ ਦੇ।
ਮੈਂ ਤੇਰਾ ਪਾਪਾ ਪਤਾ ਨਹੀਂ, ਮੈਂ ਉਹ ਭਾਬੀ ਭਾਈ ਨੇ ਉਹ ਚੀਜ਼ੀ ਬਣਾਉਣ ਗਿਆ।
ਜਾ ਰਹੇ ਹੋ?
ਬਸ ਸਮਾਨ ਧਰ ਰਹੇ ਆ।
ਅੱਛਾ, ਸਮਾਨ ਧਰ ਰਹੇ ਆ।
ਚਾਰ ਦੇ ਹੋਰ ਪੰਜ ਹੋ ਗਏ, ਤਾਂ ਹੀ ਤਾਂ ਇੱਕ ਪੱਲੀ ਦਾ ਸਰ ਗਿਆ।
ਚਾਚੂ ਕਿੱਥੇ ਜਾ ਰਹੇ ਆ?
ਚਲ ਅਸੀਂ ਧਰ ਲਾਂਗੇ।
ਉਹ ਜਾਣਾ ਮੈਂ ਉੱਥੇ ਮੇਲੇ ਤੇ।
ਉੱਤੇ ਧਰ ਦੇ।
ਤੁਸੀਂ ਕਿੱਥੇ ਗਏ? ਤੂੰ ਕਿੱਥੇ ਤੇ ਧੁੱਪ 'ਚ
ਮੈਂ ਲੈ
ਮੱਥਾ ਮੁੱਥਾ ਟੇਕ ਕੇ ਫਿਰ ਕੱਢ ਲੈ ਜਾਣਗੇ ਪੱਲੀ।
ਟਿਕਿਆ ਨਹੀਂ ਗਿਆ 2 ਮਿੰਟ ਵੀ।
ਚੱਲ ਧਰ ਦੇ।
ਨਾ, ਮੈਂ ਵੀ ਜਾਣਾ।
ਨਹੀਂ ਜਾਣਾ।
ਉਹ ਚੀਜ਼ੀ ਬਣਾ ਰਹੀ ਹੈ ਤੇਰੀ ਮੰਮੀ। ਕਿਆ ਆ ਖੋਲਿਓ।
ਚਲੋ ਆ ਦੇਖੋ,
10 ਰੁਪਏ
ਖਾਣ
ਦੋ ਮੈਂ
ਵਾਲੀ।
ਨੂੰ ਵੀ ਲੈ ਆਏ।
ਕਹਿ ਖਾਣ ਨੂੰ ਇੰਨਾ ਕੁਛ ਤਾਂ ਹੈਗਾ।
ਓਏ ਚੱਲਿਆ ਮੇਲੇ ਤੇ।
ਲਿਆ।
ਮੈਂ ਕਿਹੜਾ ਲੰਨਾ ਏ?
ਲੈ ਫੜ।
ਉਹ ਖਾ ਗਿਆ, ਖਾ ਗਿਆ ਤੂੰ ਜਵਾਕ ਦੇ ਖਾ ਰਿਹਾ, ਜਵਾਕ ਦੇ।
ਚੱਲ ਓਏ ਤੂੰ ਚੱਲ, ਛੱਡ ਦੇ।
ਇੰਨਾ ਸਮਾਨ ਨਾ,
ਸ਼ਬਦ ਵੀ ਨਹੀਂ ਓਏ।
ਜਾਣ ਲੱਗੇ ਤਾਂ ਛੱਡ ਦਿੰਦਾ, ਤੂੰ ਹੀ ਦੇ ਦੇ ਇੱਕ।
ਇੰਨਾ ਸਮਾਨ ਕੋਲ ਨਾ ਲੈ ਜਿਓ।
ਚਾਚੂ ਵੀ ਚੱਲੀਏ।
ਇਹ ਮਨਦੀਪ,
ਜਾਣ ਲੱਗੇ ਤਾਂ ਕੁਰਕੁਰੇ ਖੋਹ ਲੈ ਗਿਆ।
ਇੰਨਾ ਸਮਾਨ ਕੋਲ ਨਾ ਲੈ ਜਿਓ, ਗੱਡੀ ਵੀ ਰੱਖ ਦਿਓ
ਹਾਂ, ਨਾ, ਉਹ ਤਾਂ ਬਹਿ ਗਿਆ ਪਹਿਲਾਂ ਹੀ ਜਾ ਕੇ ਉੱਚਾ।
ਨਾ ਇਹਨੂੰ ਨਾ ਰੀਸ ਲਾ, ਇਹ ਤਾਂ ਸੱਚੀਓ ਬਹਿ ਜਾਊਗਾ ਜਾ ਕੇ।
ਆ ਇੱਕ ਤਾਂ ਬੈਠ ਰਿਹਾ।
ਉਹਨੂੰ ਰੋਕ।
ਆਏ ਆ ਜਾ ਓਏ ਓਏ।
ਮੈਂ ਕਹਿੰਦੀ ਨਿਆਣਿਆਂ ਦੇ ਪਹਿਲਾਂ ਲੱਗੀ ਪਈ ਆ ਜਾਣ ਦੀ।
ਉਹ ਤਾਂ ਕਿਤੇ ਹੋਰ ਸੀ।
ਕਿੱਥੇ ਆਵੂ? ਆਵੂ ਆਵੂ, ਬਾਏ। ਲਓ ਜੀ, ਮੈਂ ਨਾ ਆਲੂ ਹੁਣ ਉਬਲ ਗਏ ਸੀਗੇ, ਫਿਰ ਬੀਬੀ ਨੇ ਛਿੱਲ ਤੇ, ਇਸ ਕਰਕੇ ਹੁਣ ਮੈਂ ਇਹਦੇ ਚ ਰਲਾਉਣ ਲੱਗੀ ਆ ਲੂਣ ਮਿਰਚ ਮਸਾਲੇ। ਆ ਦੇਖੋ, ਮਿਰਚਾਂ ਨਾ ਰੈੱਡ ਕਲਰ ਦੀਆਂ ਉੱਪਰ
ਮੰਮਾ, ਇੰਨੀ ਤਕੜੀ ਮਿਰਚ, ਇੰਨੀ ਤਕੜੀ ਮਿਰਚ ਖਤਰਨਾਕ ਹੈ ਇਹ ਤਾਂ।
ਹੈ। ਆਪਣੀ ਮਿਰਚ ਹੈ ਨਾ ਜਿਹੜੀ, ਉਹ ਬਹੁਤ ਕੌੜੀ ਹੈ, ਧੂੰਆਂ ਕਢਾ ਦਿੰਦੀ ਹੈ। ਇੱਥੇ ਰੱਖ, ਧੂੰਆਂ ਕਢਾ ਦਿੰਦੀ ਹੈ ਆਪਣੀ ਜਿਹੜੀ ਰੈੱਡ ਮਿਰਚ ਹੈ। ਲਾਲ ਮਿਰਚ ਮੈਂ ਨਾ ਇਸ ਲਈ ਪਾ ਰਹੀ ਹਾਂ ਵੀ ਐਨ ਇਹ ਲਾਲ ਉੱਪਰ ਲਿਸ ਕੇ, ਤਾਂ ਕਿ ਜਿਹਦੇ ਮੂੰਹ ਵਿੱਚ ਆਵੇ ਜਾਂ ਬ੍ਰੈਡਾਂ 'ਚ ਆਵੇ, ਜਿਹਨੂੰ ਦਿਖੇ, ਉਹ ਕੱਢਣਾ ਚਾਹੇ ਤਾਂ ਕੱਢ ਸਕਦਾ ਹੈ। ਇਸ ਕਰਕੇ ਮੈਂ ਲਾਲ ਪਾ ਰਹੀ ਹਾਂ। ਹਰੀਆਂ ਵੀ ਦਿਖ ਜਾਂਦੀਆਂ, ਪਰ ਫਿਰ ਮੈਂ ਹਰਾ ਨਾ। ਹੁਣ ਇੱਥੇ ਮੈਂ ਥੋੜ੍ਹਾ ਜਿਹਾ ਪੁਦੀਨਾ ਲੈ ਕੇ ਆਈ ਹਾਂ।
ਮੇਰੀ ਇੱਕ ਗੱਲ ਸੁਣਿਓ ਵੈਸੇ,
ਆਹ ਦੇਖੋ, ਪੁਦੀਨਾ ਲੈ ਕੇ ਆਈ ਹਾਂ। ਆਹ ਮੈਂ ਪੁਦੀਨਾ ਪਾਉਂਗੀ ਤਾਂ ਕਿ ਇਹਦਾ ਫਲੇਵਰ ਹੈ ਨਾ ਜਿਹੜਾ ਪੁਦੀਨੇ ਦਾ, ਬਹੁਤ ਸਵਾਦ ਲੱਗਦਾ। ਆਲੂਆਂ 'ਚ ਪਾ ਕੇ ਬਹੁਤ ਵਧੀਆ ਲੱਗਦਾ ਹੈ।
ਇੱਕ ਮੇਰੀ ਗੱਲ ਸੁਣਿਓ।
ਬਰੀਕ ਬਰੀਕ ਪੁਦੀਨਾ, ਕਿਉਂਕਿ ਪੁਦੀਨੇ ਦੀ ਖੁਸ਼ਬੂ ਹੀ ਇੰਨੀ ਸੋਹਣੀ ਆ ਰਹੀ ਹੈ। ਕੀ ਗੱਲ ਹੈ ਤੇਰੀ?
ਮੰਮਾ, ਮੇਰੀ ਇੱਕ ਗੱਲ ਸੁਣੋ, ਜੇ ਤੁਸੀਂ ਉੱਪਰ ਪਾ ਰਹੇ ਹੋ, ਹਰ ਕੋਈ ਬੰਦਾ ਕੱਢਣਾ ਚਾਹੇ ਤਾਂ ਕੱਢ ਸਕਦਾ ਹੈ ਨਾ, ਫਿਰ ਤੁਸੀਂ ਮਿਰਚਾਂ ਹੀ ਕਿਉਂ ਪਾ ਰਹੇ ਹੋ?
ਹੂੰ ਹੂੰ
ਮਿਰਚਾਂ ਹੀ ਨਾ ਪਾਓ।
ਹੁਣ ਪਾ ਦੇਣਾ ਧਨੀਆ ਤੇ ਬਾਕੀ ਹੁਣ ਇਹਦੇ ਵਿੱਚ ਮੈਂ ਪਾਉਂਗੀ ਨੂਣ, ਹਲਦੀ, ਬਸ। ਇਹ ਤੋਂ ਇਲਾਵਾ ਹੁਣ ਕੁਝ ਵੀ ਨਹੀਂ ਪਾਉਂਦੀ ਹੈਗੀ।
ਤੁਸੀਂ ਮਿਰਚਾਂ ਹੀ ਨਾ ਪਾਓ।
ਨਾ, ਮਿਰਚ ਤਾਂ ਪਾਵਾਂਗੇ ਹੁਣ, ਜਿਹੜੇ ਖਾਂਦੇ ਆ ਤਾਂ ਖਾਣਗੇ ਮਿਰਚ। ਹਰੀ ਮਿਰਚ ਇਹਦੇ, ਇਹ ਮਿਰਚ ਵੀ ਨਾ ਮੂੰਹ 'ਚ ਕਰੰਚ।
ਥਾਲ ਚੱਕ ਲਈ ਥਾਲ, ਫਿਰ ਉਹ ਚ ਬ੍ਰੈਡ ਭਰ ਭਰ ਕੇ ਰੱਖੀ ਜਾਊਗੀ।
ਮੇਥੀ ਆਹ ਤਾਂ ਹਲਕਾ ਪਾਈ ਮੇਥੀ ਚ।
ਗਰਮ ਤੀ।
ਲਓ ਜੀ, ਹੁਣ ਅਸੀਂ ਬ੍ਰੈਡਾਂ ਦੀ ਤਿਆਰੀ ਕਰਨ ਲੱਗੇ। ਟਾਈਮ 4:45 ਹੋ ਗਿਆ, ਪਰ ਬਣਾਵਾਂਗੇ ਸਾਜਰੀ। ਉਹ ਕੀ ਕਰ ਰਿਹਾ ਸੀ ਬੈਠਾ?
ਉਹ ਫਿਰ ਨਾ ਜਾਈਓ ਹੇਠਾਂ।
ਅਨੇ ਮੈਂ ਤੇਲ ਧਰਾਂ।
ਅੱਗ ਨੀਚੇ ਹੈ ਨਹੀਂ ਤੇ ਆ ਤਾਂ ਹੁਣ।
ਕੋਈ ਨਾ, ਮੈਂ ਗੋਹਾ ਧਰ ਲਾ ਕੇ ਗਈ ਸੀ, ਮੈਨੂੰ ਤਾਂ ਵੀ ਮੋਟੇ ਮੋਟੇ ਹੋ
ਰੋਲ ਜੇ ਬਣਾ ਦਾਂਗੇ ਜੇ ਬਚ ਗਿਆ। ਬੇਸਣ ਪਿੱਛੇ ਤੇ ਬਚੇ ਜਾਂਦਾ ਹੈ। ਐਨੇ ਮੋਟੇ ਪਾਉਂਦੇ ਵਧੀਆ ਨਹੀਂ ਲੱਗਦੇ।
ਪਹਿਲਾਂ ਨਾ ਅਸੀਂ ਆਲੂ ਸਾਰੇ ਬ੍ਰੈਡਾਂ 'ਚ ਭਰ ਕੇ ਰੱਖ ਦੇਣੇ, ਫਿਰ ਉਹ ਤੇ ਬਾਅਦ ਕੱਟ ਕੱਟ ਕੇ ਫਿਰ ਰੱਖਣੇ ਆ। ਫਿਰ ਨਹੀਂ ਜੇ ਕੱਟ ਕੇ ਨਾ ਪਹਿਲਾਂ ਹੀ ਭਰ ਲਓ, ਮੈਂ ਅੱਗੇ ਐਵੇਂ ਭਰ ਲਿਆ, ਮੈਨੂੰ ਔਖੇ ਲੱਗਦੇ ਤੇ। ਅੱਜ ਅਸੀਂ ਕੱਟ ਲਾਂਗੇ ਬਾਅਦ ਚ ਭਰ ਕੇ, ਪਹਿਲਾਂ ਭਰ ਕੇ ਰੱਖ ਲਈਏ ਸਾਰੇ, ਕਿਉਂਕਿ ਅੱਜ ਪਕੌੜੇ ਪਕੂੜੇ ਕੁਛ ਨਹੀਂ ਬਣਾਉਣਾ, ਇਕੱਲੇ ਬ੍ਰੈਡ ਬਣਾਉਣੇ ਆ ਬਸ, ਕਿਉਂਕਿ ਇੰਨੇ ਜਣੇ ਅਸੀਂ ਹੈ ਵੀ ਨਹੀਂ ਹੈ।
ਹੁਣ ਤਾਂ ਕਹਿੰਦੇ ਪਕੌੜੇ ਬਣਾਉਣੇ ਨੇ, ਹੁਣ ਤਾਂ ਕਹਿੰਦੇ ਪਕੌੜੇ ਬਣਾਉਣੇ ਨੇ।
ਹੈ
ਬਾਜ ਕੇ ਜੇ ਬੇਸਣ ਆਲੂ ਪਾ ਕੇ ਤੈਨੂੰ ਬਣਾ ਦਾਂਗੇ ਚਾਰ।
ਪਕੌੜੇ ਬਣਾਉਣੇ ਨੇ,
ਆਲੂ ਪਿਆਜ਼ ਪਾ ਕੇ ਤੈਨੂੰ
ਬਣਾ ਦਾਂਗੇ ਆਲੂ ਪਿਆਜ਼।
ਬਚ ਜਾਣਾ ਹੈ ਬੇਸਣ।
ਬੇਸਣ ਤਾਂ ਵਾਧੂ। ਇੱਕ ਉਹ ਖੁਰਚਣੇ ਨਾਲ ਖੇਡਦਾ ਫਿਰ ਰਿਹਾ, ਪਹਿਲਾਂ ਉਹਦਾ ਚੁੱਲ੍ਹਾ ਭੰਨ ਰਿਹਾ ਤਾਂ ਮੈਂ ਮੂਰੇ ਖਲੇਪੜੀ ਤਾਂ ਤਾਰਿਆ ਆ। ਫਿਰ ਮੈਂ ਕਿਹਾ, ਜਦ ਮੈਂ ਕਿਹਾ ਤੇਰੀ ਨਾਨੀ ਨੇ ਆ ਕੇ ਭੰਨ ਵੀ ਦੇਣਾ ਤੈਨੂੰ ਫੜ ਕੇ ਜੇ ਦੇਖ ਲਿਆ ਚੁੱਲ੍ਹਾ।
ਆਹੋ, ਮਸਾਂ ਗਾਰਾ ਲੱਗਦਾ,
ਫਿਰ ਆਇਆ ਇੱਧਰ ਡਰ ਕੇ।
ਗਾਰਾ ਵੀ ਨਹੀਂ ਹੈ ਯਾਰ।
ਆ ਸ਼ਬਦ ਤੇ ਪਾ ਦਨੀ ਆ, ਇਕੱਲਾ ਏ ਸਿੰਪਲ।
ਹਾਂ, ਇਹਦਾ ਪਾ ਦੇ।
ਉਧਰ ਨਹੀਂ ਹੱਥ ਚੱਕਣਾ ਜਾਂਦਾ।
ਇਹ ਨੀ ਸੁੱਟਣੀ ਤੇ ਪਾਸੇ।
ਇੱਕ ਹੋਰ ਪੈ ਜੂਗਾ, ਇੱਕ ਹੋਰ ਪੈ ਜੂਗਾ, ਪਾ ਦੇ ਪਾ ਦੇ।
ਕੜਾਈ ਛੋਟੀ ਆ, ਪਤਲਾ ਹੀ ਪਾ ਦਨੀ ਸ਼ਬਦ ਤੇ।
ਓਏ ਛੱਡ ਦੇ।
ਬ੍ਰੈਡ ਪਾਣ ਤੋਂ ਨਾ ਸਾਰਿਆਂ ਨੂੰ ਡਰ ਲੱਗਦਾ ਹਨਾ,
ਨਾ ਆਪਣੀ ਕੜਾਹੀ ਉਹ ਜ਼ਿਆਦਾ ਹੀ ਉਹ ਆ ਛੇਪਰੀ ਜੀ।
ਬੜੀ ਵੀ ਹੈ ਫਿਰ ਐ ਤਾਂ ਵੀ ਚੱਲ ਵੀ ਇਕੱਲੇ ਬ੍ਰੈਡ ਹੀ ਬਣਾਉਣੇ ਨੇ।
ਮਾਰ ਚਾਕੂ ਐਵੇਂ ਘੁਮਾ ਰਿਹਾ।
ਕਿਆ ਆਏਗਾ, ਕਿਆ ਆਏਗਾ ਹੁਣ? ਹਾਏ ਨਾ, ਉਰੇ ਰੱਖ ਦੇ, ਭੂਆ ਕੋਲੇ ਰੱਖ ਦੇ।
ਆ ਬ੍ਰੈਡ ਕੱਟਾਂਗੇ, ਲੈ ਮੈਨੂੰ ਦੇ। ਇਹਦਾ ਪਾਸਾ ਪਾ।
ਚਾਕੂ ਲੈ ਕੇ ਯੂਵੀ। ਹਾਂ, ਬ੍ਰੈਡ ਕੱਟਾਂਗੇ,
ਭਾਬੀ ਥੋੜਾ ਪਿੱਛੇ ਨੂੰ ਹੋ, ਕਿਤੇ ਤੇਲ ਆ ਜੇ ਉੱਪਰ।
ਮਾਰ, ਡਰ ਗਿਆ ਏ ਡਰਪੋਕ।
ਤੇਲ ਦੇ ਛਿੱਟੇ ਪੈ ਰਹੇ ਆ। ਉਧਰ ਬੀਬੀ ਨਾ ਆਹੋ ਚੀਰ ਰਹੀ ਹੈ ਪਿਆਜ਼ ਆਲੂ, ਮੈਂ ਸਾਹਮਣੇ ਹੋ ਜਾਏਗਾ।
ਆਜਾ ਆਜਾ ਮਾਰ।
ਇੱਕ ਤਾਂ ਭੱਜ ਗਿਆ, ਇਹ ਦੂਆ ਭੱਜਣ ਨੂੰ ਤਿਆਰ ਹੈ ਬਸ।
ਪਿਆਰੇ ਆ।
ਤੂੰ ਉਰੀ ਆ ਜਾ ਸ਼ਬਦ, ਉਹ ਗੁੱਸਾ ਚੜਿਆ ਵਾ ਤੇਰੇ ਮਾਰੂਗਾ ਉਹ।
ਹਾਂ, ਨਹੀਂ ਪਤਾ, ਉਹ ਤਾਂ ਆਬੂ ਨੂੰ ਭੰਨ ਦਿੰਦਾ ਏ ਫੜ ਕੇ।
ਸ਼ਬਦ ਉਰੀ ਆ ਜਾਓ।
ਉਹ ਤਾਂ ਆਬੂ ਸੱਚੀ ਆਬੂ ਨੂੰ ਵੀ ਜੇ ਗੁੱਸਾ ਚੜੇ ਬੰਦਾ, ਉਹ ਆਬੂ ਨੂੰ ਹੀ ਕੁੱਟ ਦਿੰਦਾ ਏ।
ਉਹ ਤਾਂ ਜੇ ਗੁੱਸਾ ਦਾ ਹੋਊਗਾ ਆਪਣੀ ਉਹਦੀ ਗੱਲ ਦਾ ਗੁੱਸਾ ਤਾਰੂ ਆਬੂ ਪਰ, ਆਬੂ ਤਾਂ ਢੂਹੀ ਪਰ ਮਾਰਨ ਲੱਗ ਜਾਂਦਾ ਏ।
ਆ ਤਾਰੂਗਾ ਆਬੂ ਪਰ, ਆਬੂ ਨੂੰ ਭੰਨੀ ਜਾਊਗਾ।
ਆ ਇੱਧਰਲਾ ਥੱਲੇ ਦੇ ਭਾਬੀ,
ਉਹ ਤਾਂ ਗੁੱਸਾ ਦੂਏ ਪਰ ਤਾਰਦਾ, ਉਹ ਤਾਂ ਨਹੀਂ ਹੁਣ ਤੈਨੂੰ ਹੀ ਫੈਂਟ ਦੇਵੇ।
ਇੰਨਾ ਚਿਰ ਨਹੀਂ
ਬਾਅਦ ਚੋਂ ਕੱਟ ਦਾਂਗੇ।
ਅੱਜ ਬ੍ਰੈਡ ਖਾਣ ਨੂੰ ਮਿਲ ਰਹੇ ਨੇ, ਸਮੋਸੇ ਖਾ ਖਾ ਕੇ ਦੁਖੀ ਹੋਏ ਪਏ ਤੇ ਸਾਰਾ ਟੱਬਰ। ਹੌਲੀ ਹੌਲੀ ਪਚਾ ਕੇ ਐਵੇਂ ਲੰਬਾ ਜਿਹਾ ਛੱਡ ਦੇਗਾ ਚਾਹੇ ਐਵੇਂ, ਜਿਵੇਂ ਤੂੰ ਪਾਨੀ ਉਵੇਂ ਤੇਲ ਪੈ ਜਾਊਗਾ ਹੱਥ ਪਰ।
ਐਵੇਂ ਕਰ।
ਹਾਂ, ਐਵੇਂ ਛੱਡ ਦੇ ਕਰ, ਉਵੇਂ ਦਾ ਤੇਲ ਪਊਗਾ ਹੱਥ ਪਰ। ਕੜਾਹੀ ਛੋਟੀ ਕਰਕੇ ਨਾ ਕਦੇ ਪਹਿਲਾਂ ਤਿੰਨ ਪਾਤੇ ਸੀਗੇ, ਪਰ ਹੁਣ ਦੋ ਦੋ ਹੀ ਪੈਣਗੇ।
ਇਹ ਬੜੇ ਨੇ, ਉਹ ਸਿੰਗਲ ਤੇ ਨਾ ਸ਼ਬਦ ਦੇ ਦੋ।
ਹਾਂ, ਦੋ ਬਿਨਾਂ ਆਲੂ ਤੇ ਨਾ ਸ਼ਬਦ ਦੇ ਬਣਾਏ ਤੇ ਸਾਡੀ ਜਿੱਥੇ ਕੱਲ ਨੂੰ ਅਸੀਂ ਮੱਥਾ ਟੇਕਣ ਜਾਣਾ ਹੈ ਨਾ, ਉੱਥੇ ਉਹ ਲੱਗ ਰਿਹਾ, ਢੋਲ ਵੱਜ ਰਿਹਾ ਏ, ਕਵਿਸ਼ਰੀ ਜਿਹੀ ਲੱਗ ਰਹੇ ਨੇ ਹਨਾ, ਕਵਿਸ਼ਰੀ ਲੱਗ ਰਹੇ ਨੇ।
ਥੋੜੀ ਸ਼ਰੀਰ ਜਦ ਰੀਲ ਲਾਈ ਵੀ ਹੋਣੀ ਰੇਡੀਓ।
ਹਾਂ, ਪਹਿਲਾਂ ਲਈ ਰਾਤ ਨੂੰ ਉੱਥੇ ਵੀ ਅੱਜ ਚੌਂਕੀਆਂ ਭਰਨਗੇ। ਰਾਤ ਖੇੜੇ ਤੇ ਤੀ, ਅੱਜ ਉੱਥੇ ਮਾੜੀ ਤੇ ਹੈ।
ਉਹ
ਸਾਡੇ ਤਾਂ ਖੇੜੇ ਤੇ ਵੀ ਜਾਂਦੇ ਨੇ ਲੋਕ ਚੌਂਕੀ ਤੇ।
ਖੇੜੇ ਤੇ, ਹਾਂ, ਉਰੇ ਵੀ ਤਾਂ ਆਪਣੇ ਪਿੰਡ 'ਚ ਜਾਂਦੇ ਆ।
ਸਾਡੇ ਲੰਗਰ ਚੱਲਦਾ ਹੈ ਛੋਲੇ ਦਾ।
ਰਾਤ ਚੌਂਕੀ ਅਨਾਉਂਸਮੈਂਟ ਹੋਈ ਤੀ ਵੀ ਖੇੜੇ ਤੇ ਚੌਂਕੀ ਭਰ ਲਓ, ਭਰ ਲਓ ਜਿਹਨੇ ਭਰਨੀ ਆ, ਵੀ ਚੌਂਕੀਆਂ ਭਰਨੀਆਂ। ਤੁਹਾਡੇ ਵੀ ਤਾਂ ਉੱਥੇ ਮੱਥਾ ਟੇਕਦੇ ਹੋਣੇ।
ਆ ਚੌਦੇ ਭਰਦੇ ਨੇ। ਉਹ ਮੱਥਾ ਟੇਕੂਗਾ ਨੌਮੀ ਸੇਮੀਆਂ ਦਾ।
ਅੱਛਾ, ਘੜੇ ਦੀਆਂ ਵੱਟੀਆਂ
ਕਿ ਦੋਈਆਂ ਨਾ ਘੜੇ ਦੀਆਂ ਮੰਮੀ ਨੇ ਵੱਟ ਦੀਆਂ ਤੀ।
ਵੱਟ ਲੀਆਂ ਹੋਣੀਆਂ
ਇੰਨੇ ਇੰਨੇ ਕੁ ਵੱਟੀਆਂ ਏ, ਦੋ ਪੇੜੇ ਪਾਏ ਤੇ ਇੱਕ ਪੇੜਾ ਨਾ ਇੱਕ ਉਹਨਾਂ ਨੂੰ ਦੇਤਾ, ਥੋੜੀਆਂ ਜਿਹੀਆਂ ਥੋੜੀਆਂ।
ਤਿੰਨਾਂ ਨੇ ਵੱਟੀਆਂ ਏ। ਅੱਛਾ,
ਇਹ ਟੁੱਟ ਗਿਆ ਹਨੀ। ਆਲੂ ਪਹਿਲਾਂ ਭਰਨ ਨਾਲ ਨਾ ਉਹ ਹੋ ਜਾਂਦੇ ਨੇ ਪਤਲੇ ਪੋਲੇ ਜਿਹੇ, ਤਾਂ ਹੀ ਟੁੱਟ ਗਿਆ ਇਹ, ਜਦੀ ਭਰ ਲੈਂਦੇ ਉਹਨਾਂ ਦੇ।
ਪੋਲੇ ਪਤਲੇ ਹੋ ਗਏ। ਚਲ ਕੋਈ ਨੀ। ਕਰਾਂ ਇਹਨੂੰ ਇੱਧਰ।
ਹਾਂ।
ਅੱਛਾ, ਦੋਹੇ ਭੱਜ ਗਏ ਅੰਦਰ। ਕਿਆ ਹੋ ਗਿਆ? ਕੌਣ ਹੈ? ਆ ਜਾ। ਤੂੰ ਹੈ, ਦੂਆ ਨਹੀਂ ਆਇਆ। ਉਹ ਤਾਂ ਹੁਣ ਬ੍ਰੈਡ ਲੈ ਕੇ ਠੰਡਾ ਹੋਊਗਾ, ਐ ਨਹੀਂ ਹੁੰਦਾ। ਚਲ ਬਸ। ਲੋ ਜੀ, ਸਾਡੇ ਬ੍ਰੈਡ ਤਾਂ ਹੋ ਗਏ ਪੂਰੇ, ਤਾਂ ਉਧਰ ਉਹ ਨਾ ਥੋੜਾ ਜਿਹਾ ਆਲੂਆਂ ਦਾ ਪੇਸਟ ਪਿਆ ਏ, ਤੇ ਇੱਧਰ ਰਮਨ ਕਹਿੰਦੀ ਵੀ ਮੈਂ ਇਹਦਾ ਆਲੂ ਉਹ ਕਰਕੇ ਜਿਵੇਂ ਉਹ ਵੜਾ ਪਾਓ ਚ ਗੋਲ ਗੋਲ ਜੇ ਪਾਉਂਦੇ ਨਹੀਂ ਹੈਗੇ ਟਿੱਕੀਆਂ ਆਲੂ ਦੀਆਂ ਹਨਾ, ਬੇਸਣ ਨਾਲ ਲਵੇੜ ਲਵੇੜ ਕੇ ਐਵੇਂ ਪਾ ਰਹੀ ਹੈ ਹੁਣ, ਵੀ ਆ ਵੀ ਖਾ ਲਾਂਗੇ, ਵਧੀਆ ਲੱਗਦੀਆਂ ਏ। ਮੈਂ ਕਿਹਾ ਚੱਲ ਬਣਾ ਲੈ, ਖਾ ਲਾਂਗੇ।
ਜੂਵੀ ਜੋਗੇ ਕਿੰਨੇ ਰੋਟੀ ਲੈਣੀ ਹੈ
ਯੂ ਵੀ ਰੋਟੀ ਨਾ, ਰੋਟੀ ਨਹੀਂ ਉਹ ਖਾਂਦਾ।
ਸਵੇਰੇ?
ਅੱਜ ਆਣ ਸਾਰ ਨਣਦ ਨੂੰ ਕੰਮ ਲਾਤਾ ਹਨਾ। ਪਕੌੜੇ ਬ੍ਰੈਡ ਬਣਾ ਲਏ ਅਸੀਂ, ਪਕੌੜੇ ਬਣਾਣੇ, ਤੇ ਜਿਹੜੀ ਆ ਗੋਲ ਗੋਲ ਜੀ ਆ, ਆਹ ਰਮਨ ਨੇ ਨਵੀਂ ਚੀਜ਼ ਬਣਾਈ ਆ ਤੇ ਮੈਂ ਖਾ ਕੇ ਦੇਖੀ ਆ, ਬੜੀ ਸਵਾਦ ਆ। ਜਿਹੜੀ ਬੜਾ ਪਾਓ ਚ ਬਣਦੀ ਨਹੀਂ ਹੈਗੀ, ਪਾਉਂਦੇ ਆ ਗੋਲ ਗੋਲ ਜਾ, ਉਹ ਵਾਲੀ ਚੀਜ਼ ਆ ਇਹ। ਬਸ ਇਹ ਛੋਟੇ ਛੋਟੇ ਆ, ਉਹ ਵੱਡੀ ਹੁੰਦੀ ਆ। ਤੇ ਇੱਧਰ ਨਾ
ਪਕੌੜੇ ਰੜਨ ਨੂੰ ਟਾਈਮ,
ਅੱਗ ਤੇਜ਼ ਹੋਵੇ ਨਾ, ਫਟਾਫਟ ਬਣੀ ਜਾਂਦੇ ਨੇ।
ਪਕੌੜੇ ਊਂ ਵੀ ਟਾਈਮ ਲੈਂਦੇ ਨੇ।
ਚੁੱਲ੍ਹਾ ਭਰ ਗਿਆ ਗੋਹਿਆਂ ਨਾਲ। ਐਨ ਡਰ ਗਏ, ਐਨ ਡਰ ਗਏ,
ਉਹਨਾਂ ਦਾ ਤਾਂ ਕੋਈ ਡਰ ਨਹੀਂ ਵੀ ਉਹ ਬਣਾ ਨਹੀਂ ਰਹੇ ਹੈਗੇ। ਅੱਛਾ।
ਐਨ ਡਰ ਗਏ।
ਤੇਲ ਕਿੰਨਾ ਪਾਇਆ ਪਾਪਾ ਨੇ ਹਨਾ, ਦੇਖੀ ਕਿੰਨਾ ਕੁ ਰਹਿ ਗਿਆ।
ਹਾਂ, ਕਿੰਨਾ ਕੁ ਰਹਿ ਗਿਆ ਹਨਾ।
ਕੜਾਹੀ ਭਰੀ ਵੀ ਤੀ ਜਮੀ।
ਉਹ ਅੱਗ ਫੂਕ ਦਿੰਦੀ ਆ। ਹੁਣ ਅੱਧਾ ਜਿਹੜਾ ਜਿਹੜਾ ਮਾਲ ਬਣਾਇਆ ਚ ਚਲੇ ਗਿਆ। ਹੁਣ ਸਾਰੇ ਕਹਿਣਗੇ, ਸੋਚਣਗੇ ਵੀ ਤੁਸੀਂ ਤਾਂ ਡਾਈਟਿੰਗ ਕਰ ਰਹੇ ਆ, ਵੀ ਅੱਜ ਪਕੌੜੇ ਖਾ ਰਹੇ ਹੋ। ਬਈ ਮੈਂ ਨਹੀਂ ਖਾਂਦੀ ਪਕੌੜੇ। ਹਾਂ, ਕਿਉਂਕਿ ਮੇਰੀ ਹੁਣ ਦੇਖੋ ਨਣਦ ਆਈ ਆ ਹਨਾ, ਤੇ ਜਦ ਵੀ ਰਮਨ ਆਈ ਹੁੰਦੀ ਆ ਹਨਾ, ਤੁਸੀਂ ਵੀਡੀਓ ਦੇਖਦੇ ਹੋ, ਤੁਹਾਨੂੰ ਪਤਾ ਵੀ ਘਰਾਂ ਫਿਰ ਕੜਾਹੀ ਚੜ ਜਾਂਦੀ ਆ। ਕਦੇ ਵੀ ਐਦਾਂ ਹੋਇਆ ਨਹੀਂ ਹੈਗਾ ਵੀ ਕੁਛ ਨਾ ਬਣਿਆ ਹੋਵੇ। ਇਸ ਕਰਕੇ ਫਿਰ ਅੱਜ ਫਿਰ ਮੈਂ ਬ੍ਰੈਡ ਪਕੌੜੇ, ਮੈਂ ਕਿਹਾ ਚੱਲ ਵੀ ਅੱਜ ਰਮਨ ਹੋਣੀ ਆਣਗੇ, ਬ੍ਰੈਡ ਬਣਾਵਾਂਗੇ ਅੱਜ, ਵੀ ਤੁਸੀਂ ਉੱਥੇ ਮੇਲਾ ਖਾਓਗੇ, ਅਸੀਂ ਉਰੇ ਖਾਵਾਂਗੇ। ਗਿਆ ਨਿਬੜ ਤੇ ਆ ਇਹਨਾਂ ਚੋਂ ਵੀ ਇਹ ਵੀ ਕਿਹੜਾ ਆਪਾਂ ਸਾਰੇ ਖਾ ਜਾਂਗੇ ਹਨਾ, ਇਹ ਚੋਂ ਵੀ ਬਚ ਜਾਣੇ ਕਾਫੀ ਹਨਾ, ਬਚ ਜਾਣੇ ਮਹਾ ਇਹ ਚੋਂ।
ਕੀ ਪਤਾ ਹੁਣ ਕਿੰਨੇ ਕੁ ਖਾਣਗੇ, ਭੁੱਖ ਲੱਗੀ ਵੀ ਤੇ ਖਾਏ ਜਾਣਗੇ ਜਵਾਕ।
ਹਾਂ।
ਜਵਾਕ ਵੀ ਦੋਏ ਨੇ।
ਨਹੀਂ, ਆਪਣੇ ਤਾਂ ਜਵਾਕ ਦੋਏ ਨੇ ਨਾ, ਵੀ ਇਹ ਨਹੀਂ ਹੈ ਵੀ ਇਹ ਕਹਿ ਰਹੀ ਵੀ ਇਹ ਚੋਂ ਵੀ ਇਹ ਵੀ ਆਪਾਂ ਨੂੰ ਸਮਾਨ ਜ਼ਿਆਦਾ ਹੀ ਲੱਗਦਾ ਹਨਾ। ਪਰ ਹਜੇ ਰੋਟੀ ਨਹੀਂ ਨਾ ਫਿਰ ਅਸੀਂ ਖਾਂਦੇ, ਅਸੀਂ ਆਹੀ ਸਮਾਨ ਖਾਂਦੇ ਆ। ਔਰ ਮੈਂ ਤਾਂ ਆਪਣੇ ਉਹ ਓਟਸ ਕਰਕੇ ਖਾਊਂਗੀ, ਮੈਂ ਆਹ ਸਮਾਨ ਨਹੀਂ ਖਾਂਦੀ।
ਅਚਾਰ ਨਹੀਂ
ਆ ਤਾਂ ਅੰਦਰ ਲੈ ਜਾਂਗੇ, ਇਹਨੂੰ ਉੱਥੇ ਰੱਖ ਦੇ। ਵਧੀਆ ਬਣਿਆ ਸ਼ਬਦੂ,
ਬਹੁਤ ਸਵਾਦ ਬਣੇ ਨੇ,
ਸ਼ਬਦ ਨੂੰ ਪਸੰਦ ਆ ਗਏ, ਕਿਉਂਕਿ ਸ਼ਬਦ ਨਾ ਕੱਦੀ ਭੁੱਖ ਲੱਗ ਰਹੀ ਹੈ ਵਿਚਾਰਾ, ਕੱਦੀ ਉਹ ਮੈਨੂੰ ਮੰਮਾ ਮੈਨੂੰ ਭੁੱਖ ਲੱਗ ਰਹੀ ਆ, ਭੁੱਖ ਲੱਗ ਰਹੀ।
ਖਾ ਲੈਂਦਾ ਮੈਨੂੰ।
ਪਹਿਲਾਂ ਕਟਰ ਦੇ ਇਹਨੂੰ ਜਿਹੜੇ ਉਦਣ ਦੇ ਬਣਾਏ ਪਏ ਤੇ ਤੇਰੇ ਵਾਸਤੇ ਰੱਖੇ ਹੋਏ ਤੇ ਉਦਣ ਦੇ, ਵੀ ਉਹ ਆਊਗਾ ਖਾ ਲੂਗਾ।
ਪਕੌੜੇ ਵੀ ਸਵਾਦ ਬਣੇ ਨੇ।
ਪਕੌੜੇ ਵੀ ਬਹੁਤ ਸਵਾਦ ਬਣੇ, ਕਰੰਚੀ ਕਰੰਚੀ। ਖਾ ਲਓ ਰੱਜ ਜੋ, ਫਿਰ ਰਾਤ ਨੂੰ 9-10 ਵਜੇ ਮੰਗਿਓ, ਠੀਕ ਹੈ?
ਹੈਂ?
9-10 ਵਜੇ।
ਹੁਣ ਆਪਾਂ ਗੁਰਦੁਆਰੇ ਜਾਵਾਂਗੇ,
ਫਿਰ ਹੁਣ ਗੁਰਦੁਆਰਾ ਜਾਵਾਂਗੇ। ਹੁਣ ਤੁਸੀਂ ਖਾ ਤਾਂ ਲਿਆ, ਇੰਨਾ ਕੁ ਤਾਂ ਢਿੱਡ ਭਰ ਗਿਆ ਹੋਣਾ, ਹੁਣ ਰਾਤ ਨੂੰ ਖਾ ਲਿਓ, ਹਨਾ? ਹਨਾ ਸ਼ਬਦ, ਫਿਰ ਭੁੱਖ ਲੱਗੂ, ਭੁੱਖ ਲੱਗ ਜਾਂਦੀ ਹੈ ਫਿਰ।
ਗੁਜ਼ਾਰਾ ਹੋ ਗਿਆ ਇਹਦਾ। ਓਏ ਆ ਕਿਆ ਹੋ ਰਿਹਾ?
ਆਹੀ ਤਾਂ ਪੁੱਠੇ ਕੰਮ ਇਹਨਾਂ ਨੂੰ ਮੈਂ ਕਰਦਾ ਵੀ ਕਿਉਂ ਨਾ ਕਰੋ।
ਅਸੀਂ ਚੀਤਾ ਚੀਤਾ ਖੇਡਦੇ ਆ।
ਆ ਜਾਓ ਛੱਤ।
ਓਏ ਆ ਜਾ। ਮੈਂ ਕੱਲੀ ਕੋਲਡ ਡਰਿੰਕ ਪੀਣੀ ਆ, ਹੋਰ ਕੁਛ ਨਹੀਂ।
ਕੋਲਡ ਡਰਿੰਕ ਮੈਂ ਲਿਆ ਰਹੀ ਹਾਂ।
ਮੇਰਾ ਫੋਨ ਲੈ ਲਾ ਜਾ, ਬ੍ਰੈਡ ਖਾ ਲਾ, ਇੱਕ ਖਾ ਲਾ।
ਕੱਲੀ ਕੋਲਡ ਡਰਿੰਕ ਪੀਣੀ ਆ।
ਇਹ ਤਾਂ ਜਵਾਬ ਦੇ ਗਿਆ, ਇਹ ਢਿੱਡ ਫਟ ਗਿਆ ਇਹਦੇ, ਖਾ ਲੈ ਜ਼ਿਆਦਾ।
ਮੈਂ ਕੱਲੀ ਕੋਲਡ ਡਰਿੰਕ ਪੀਣੀ ਆ।
ਮੈਂ ਤੈਨੂੰ ਕਿਹਾ ਤਾਂ ਨਾ, ਮੈਂ ਕਿਹਾ ਰਾਤ ਨੂੰ ਨਹੀਂ ਇਹ ਖਾਂਦਾ। ਬੱਚੇ ਆ ਖਾਣਾ ਬ੍ਰੈਡ,
ਨਹੀਂ, ਮੈਂ ਕੱਲੀ ਕੋਲਡ ਡਰਿੰਕ ਪੀਣੀ ਆ।
ਪਕੌੜਾ ਨਹੀਂ ਖਾਣਾ। ਬੀਬੀ ਨੂੰ ਰੱਖ ਕੇ।
ਆ ਥੋੜੀ ਜਿਹੀ ਜਿਹੜੀ ਘੱਟ ਚਟਣੀ ਆ, ਇਹ ਮੈਨੂੰ।
ਵੀ ਇਕੱਲੇ ਪਕੌੜੇ ਹੀ ਖਾਊਂਗਾ। ਮੈਂ ਵੀ ਇਕੱਲੇ ਪਕੌੜੇ
ਵੀ ਕਿੰਨੇ ਕੁ ਰੱਖਾਂ?
ਬਸ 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 ਬਸ।
ਸ਼ਬਦ ਫੋਨ ਦੇਖ ਕੇ ਖਾਣਾ। ਚੱਕ ਜੂ ਵੀ।
ਮੈਂ ਇਕੱਲੇ ਪਕੌੜੇ ਖਾਊਂਗਾ।
ਜੋ ਮਰਜ਼ੀ ਖਾ ਲਾ, ਸਾਰਾ ਕੁਝ ਪਿਆ ਏ, ਜੋ ਜਿਹੜਾ ਤੇਰਾ ਜੀ ਕਰਦਾ।
ਫਿਰ ਸਾਜਰੇ ਕੰਮ ਨਿਬੇੜਤਾ ਤਾ। ਲੋ ਜੀ, ਹੁਣ ਸਾਰੇ ਬੈਠ ਕੇ ਖਾਣ ਲੱਗੇ। ਹੁਣ ਉਹ ਨਹੀਂ ਖਾਂਦਾ, ਉਹ ਕਹਿੰਦਾ ਮੈਂ ਰੱਜ ਗਿਆ ਹਨਾ, ਕਹਿੰਦਾ ਮੈਂ ਕੋਲਡ ਡਰਿੰਕ ਪੀਊਂਗਾ। ਕੋਲਡ ਡਰਿੰਕ ਮੰਗਾ ਲਿਆ, ਜਦ ਹੀ ਪਾਣੀ ਲੱਗੇ ਪਿਆ ਪੀਣ।
ਸ਼ਬਦ ਪਕੌੜਾ ਖਾਣਾ?
ਮੈਨੂੰ ਜ਼ਿਆਦਾ ਪਾਇਓ ਹਰ ਮੈਨੂੰ ਸਪੈਸ਼ਲ ਗਲਾਸ
ਕਿਆ?
ਮੇਰਾ ਸਪੈਸ਼ਲ ਗਲਾਸ ਚ ਪਾਇਓ।
ਸਪੈਸ਼ਲ ਸਪੂਸ਼ਲ ਆ, ਚੱਕ ਲੈ, ਪਾਤਾ ਸ਼ਬਦੂ, ਉਹ ਪਿਆ, ਚੱਕ ਲੈ।
ਦੋਏ ਹੱਥ ਲਾ ਲਈ ਸੱਚੀ, ਡੋਲ ਨਾ ਦੇਈ। ਪਹਿਲਾਂ ਬਹਿ ਕੇ ਪੀ ਲੈ, ਕਿਤੇ ਗਿਰ ਜੇ।
ਗੱਦਰ ਬਹਿ ਜਾ।
ਕਿੱਥੇ?
ਭੂਆ ਸੱਚੀ ਕਹਿੰਦੀ ਗੁਰਦੁਆਰਾ ਸਾਹਿਬ ਲੰਗਰ ਛਕਣਾ, ਵੀ ਰੋਟੀ ਦਾ ਲੰਗਰ ਗੁਰਦੁਆਰਾ ਸਾਹਿਬ ਆ।
ਲੰਗਰ ਲੰਗਰ ਉੱਥੇ ਵੀ ਲੱਗਦਾ ਜਿੱਥੇ ਹੁਣ ਰਾਤ ਨੂੰ ਬੈਠੇ ਹੁੰਦੇ ਆ।
ਉੱਥੇ ਤਲਿਆ ਵਾ ਸਮਾਨ ਆਉਂਦਾ, ਕਹਿੰਦੀ ਜਲੇਬੀਆਂ ਆ ਗਈਆਂ, ਹੁਣ ਨਹੀਂ ਆਉਂਦਾ।
ਨਾ, ਹੁਣ ਨਹੀਂ ਆਉਂਦਾ। ਅੱਛਾ।
ਲੰਗਰ ਸਿਰਫ ਕਹਿੰਦੀ ਗੁਰਦੁਆਰੇ 'ਚ ਮਿਲਦਾ ਏ।
ਅੱਛਾ।
ਬਾਥਰੂਮ 10।